ਦੋਸਤੋ, ਅੱਜ ਆਪਾਂ ਸਟੂਡੀਓ ਦੀ ਇੱਕ ਹੋਰ ਚੀਜ਼ ਲੈ ਆਂਦੀ ਜੀ। ਵਾਹਿਗੁਰੂ ਨੇ ਕਿਰਪਾ ਕੀਤੀ ਤੇ ਆਪਾਂ ਲਿਆਂਦਾ ਜੀ ਏਸੀ, ਜਿਹੜਾ ਕਿ ਪਕਾਈ ਬਹੁਤ ਹੋਈ ਹੈ ਜੀ, ਕਿਉਂਕਿ ਪਤਾ ਹੀ ਨਹੀਂ ਲੱਗ ਰਿਹਾ ਸੀ ਵੀ ਕਿਹੜਾ ਲਈਏ, ਕਿਉਂਕਿ ਜਿਹੜਾ ਆਪਾਂ ਪਹਿਲਾਂ ਲਿਆ ਸੀ ਜੀ ਉਹ ਜਿਵੇਂ ਰੂਮ ਛੋਟਾ ਸੀਗਾ, ਏਸੀ ਲੈ ਲਿਆ, ਪਤਾ ਹੈ ਨਹੀਂ ਸੀ ਵੀ ਕਿਹੜਾ ਜ਼ਿਆਦਾ ਵਧੀਆ ਹੁੰਦਾ ਗਾ। ਸੋ ਉਹ ਜਦੋਂ ਗਰਮੀ ਜ਼ਿਆਦਾ ਹੋ ਜਾਂਦੀ ਹੈ ਤੇ ਕੂਲਿੰਗ ਘੱਟ ਲੱਗ ਜਾਂਦਾ ਕਰਨ। ਪਰ ਜਦੋਂ ਅਸੀਂ ਅੱਜ ਗਏ ਤਾਂ ਅੱਜ ਅਸੀਂ ਆਖਿਆ ਵੀ ਵਧੀਆ ਹੀ ਲੈਣਾ ਗਾ, ਤੇ ਅਸੀਂ ਪਕਾਈ ਬਹੁਤ ਕਰੀ, ਹਰੇਕ ਦੁਕਾਨ ਤੋਂ ਪੁੱਛਿਆ, ਹਰੇਕ ਮਤਲਬ ਰਿਵਿਊ ਲਿਆ ਵੀ ਕਿਹੜੀ ਚੀਜ਼ ਕਿਵੇਂ ਆ, ਕਿਹੜੀ ਚੀਜ਼ ਕਿਵੇਂ ਆ। ਪਕਾਈ ਤਾਂ ਬਹੁਤ ਕੀਤੀ, ਪਰ ਇੱਕ ਵਧੀਆ ਏਸੀ ਲੈ ਆਂਦਾ ਜੀ। ਤੇ ਇਹ ਆਪਾਂ ਅੱਜ ਜਿਹੜਾ ਹਾਲ ਆਪਣੇ ਥੋੜਾ ਜਿਹਾ ਜ਼ਿਆਦਾ ਵੱਡਾ ਸੀਗਾ, ਇਹਦੇ ਅਨੁਸਾਰ ਹੀ ਲਿਆ ਜੀ। ਇੱਕ ਪੁਆਇੰਟ ਨੌ ਟਨ ਹੈ ਜੀ।
ਹਾਂਜੀ, ਨੌ ਇੱਕ ਪੁਆਇੰਟ ਪਚਾਨਵੇਂ, ਇੱਕ ਪੁਆਇੰਟ ਪਚਾਨਵੇਂ ਟਨ, ਦੋ ਟਨ ਹੀ ਹੋ ਗਿਆ ਰਮਣੇ, ਪੰਜ ਪੁਆਇੰਟ ਘੱਟ ਰਹਿ ਗਿਆ।
ਹੂੰ ਇੱਕ ਪੁਆਇੰਟ ਹੂੰ ਦੋ ਟਨ, ਹਾਂਜੀ। ਹੂੰ
ਤੇ ਇਹ ਮਿਸਟਰਬਿਸ਼ੀ ਦਾ ਜੀ, ਹੈਵੀ ਡਿਊਟੀ ਹੈਵੀ ਇੰਡਸਟਰੀ ਦਾ ਵਾਲਾ ਮਿਸਟਰਬਿਸ਼ੀ ਦਾ।
ਹਾਂਜੀ, ਇੱਕ ਇਲੈਕਟ੍ਰਿਕ ਵਾਲਾ ਆਉਂਦਾ ਸੀ ਜੀ, ਏਸੀ ਕੰਪਨੀ 'ਚ ਹੀ ਆਉਂਦਾ ਸੀਗਾ।
ਹੂੰ ਮਿਸਟਰਬਿਸ਼ੀ ਚ ਹੀ ਸੀ ਉਹ ਵੀ ਹਨਾ, ਮਿਟਸੋਬਿਸ਼ੀ ਨਾ ਔਖਾ ਜਿਹਾ ਰਮਨ ਹਨਾ।
ਹਾਂਜੀ, ਉਹ ਇਲੈਕਟ੍ਰਿਕ ਤੇ ਉਹ ਕਹਿੰਦੇ ਸੀ ਕਿ ਮਿਸਟਰ ਸੀ, ਉਹ ਕਹਿੰਦੇ ਸੀ ਜਿਹੜਾ ਇਲੈਕਟ੍ਰਿਕ ਵਾਲਾ ਵੀ ਉਹ ਜ਼ਿਆਦਾ ਵਧੀਆ ਨਹੀਂ ਹੁੰਦਾ, ਵੀ ਇਹ ਜ਼ਿਆਦਾ ਵਧੀਆ ਹੁੰਦਾ ਜਿਹੜਾ ਹੈਵੀ ਇੰਡਸਟਰੀ ਵਾਲਾ ਗਾ।
ਹੂੰ ਹੂੰ ਤੇ ਅਸੀਂ ਦੋਸਤੋ ਮਤਲਬ ਚਾਰ ਪੰਜ ਸਟੋਰਾਂ ਤੇ ਭਕਾਈ ਕਰੀ।
ਸੋ ਮਤਲਬ ਵੀ ਹਰ ਇੱਕ
ਪਹਿਲਾਂ ਰਮਣੇ ਆਪਾਂ ਗਏ ਸੀ ਡੈਕਨ ਵਾਲਿਆਂ ਦੇ, ਪਹਿਲਾਂ ਡੈਕਨ ਵਾਲਿਆਂ ਦੇ ਗਏ, ਡੈਕਨ ਵਾਲਿਆਂ ਦੇ ਪਤਾ ਕਰਿਆ ਸਾਰਾ ਹਨਾ ਵੀ ਕੀ ਹਿਸਾਬ ਕਿਤਾਬ ਆ।
ਹੂੰ
ਫਿਰ ਉਦੋਂ ਬਾਅਦ ਗਏ ਜੀ ਅਸੀਂ ਮਿਸਟਰਬਿਸ਼ੀ ਇਲੈਕਟ੍ਰਿਕ ਵਾਲਿਆਂ ਦੇ, ਫਿਰ ਗਏ ਉਹ ਜਰਨਲ ਵਾਲਿਆਂ ਦੇ, ਫਿਰ ਇਹਨਾਂ ਦੇ ਗਏ ਸੀ।
ਹਾਂਜੀ।
ਤੇ
ਫਿਰ ਕਈ ਵੀਰਾਂ ਨੂੰ ਫੋਨ ਕਰਕੇ ਵੀ ਪੁੱਛਿਆ, ਹੁਣ ਜਿਹੜੇ ਇਲੈਕਟ੍ਰਿਕ ਦਾ ਕੰਮ ਕਰ, ਜਿਹੜੇ ਹੁਣ ਮਤਲਬ ਏਸੀ ਰਿਪੇਅਰ ਕਰਦੇ ਨੇ ਜਾਂ ਏਸੀ ਲਾਉਂਦੇ ਨੇ, ਮਤਲਬ ਉਹਨਾਂ ਨੂੰ ਨੌਲੇਜ ਜ਼ਿਆਦਾ ਹੁੰਦੀ ਵੀ ਕਿਹੜੀ ਚੀਜ਼ ਜ਼ਿਆਦਾ ਵਧੀਆ, ਉਹਨਾਂ ਤੋਂ ਵੀ ਪੁੱਛਿਆ, ਹੋਰ ਵੀ ਬਹੁਤ ਭੈਣ ਭਰਾਵਾਂ ਤੋਂ ਪਤਾ ਕਰਿਆ ਵੀ ਕਿਹੜੀ ਚੀਜ਼ ਜ਼ਿਆਦਾ ਵਧੀਆ, ਕਿਉਂਕਿ ਐਵੇਂ ਹੁੰਦਾ ਵੀ ਪੈਸੇ ਵੀ ਲਾਉਣੇ ਆ ਤੇ ਚੀਜ਼ ਆ ਜਿਹੜੀ ਉਹ ਵਧੀਆ ਆਵੇ।
ਉਹ ਸਾਡੇ ਨਾਲ ਪਹਿਲਾਂ ਇੱਕ ਵਾਰੀ ਹੋ ਗਈ ਦੋਸਤੋ।
ਸੋ ਹਾਂਜੀ, ਹੋ ਚੁੱਕੀ ਆ, ਫਿਰ ਤਾਂ ਹੀ ਕਰਕੇ ਐਵੇਂ ਹੁੰਦਾ ਸੀਗਾ ਵੀ ਹੁਣ ਪੈਸੇ ਵੀ ਲਾਉਣੇ, ਕਿਉਂਕਿ ਪਹਿਲਾਂ ਜਿਹੜਾ ਏਸੀ ਆਪਾਂ ਲਿਆ ਸੀਗਾ ਮਨ ਬਹੁਤ ਦੁਖੀ ਹੁੰਦਾ ਜਦੋਂ ਕੂਲਿੰਗ ਨਹੀਂ ਦਿੰਦਾ, ਵੀ ਇੰਨੇ ਪੈਸੇ ਵੀ ਲਾਏ ਤੇ ਕੋਈ ਰਾਸ ਵੀ ਨਾ ਆਏ।
ਹੂੰ
ਸੋ ਹੁਣ ਆਪਾਂ ਅੱਜ ਜਿਹੜਾ ਆਹ ਲਿਆਂਦਾ ਜੀ, ਮਿਹਨਤ ਬਹੁਤ ਕਰੀ ਆ, ਪਕਾਈ ਬਹੁਤ ਕਰੀ ਹੈਗੀ, ਤੇ ਤੁਸੀਂ ਸਪੋਰਟ ਕਰਦੇ ਹੋ ਜੀ ਤਾਂ ਹੀ ਮਤਲਬ ਕੁਛ ਨਾ ਕੁਛ ਕਹਿ ਸਕਦੇ ਹੈਗੇ।
ਸੰਭਵ ਆ ਸਾਰਾ ਕੁਝ ਹਨਾ।
ਹੂੰ
ਤੇ ਬਾਕੀ ਪਹਿਲਾਂ ਦੋਸਤੋ ਆਪਣੇ ਸੈਮਸੰਗ ਦਾ ਲੱਗਿਆ ਸੀ, ਉਹ ਨਾ ਜਦੋਂ ਗਰਮੀ ਜ਼ਿਆਦਾ ਹੋ ਜਾਂਦੀ ਆ ਤੇ ਉਦੋਂ ਉਹ ਠੰਡੀ ਹਵਾ ਹੀ ਦੇਣੋਂ ਹਟ ਜਾਂਦਾ, ਮਤਲਬ ਉਹ ਵੀ ਇਕੱਲਾ ਜਿਵੇਂ ਪੱਖਾ ਚੱਲਦਾ ਹੁੰਦਾ ਸੇਕ ਜਿਹੇ ਵਾਲਾ, ਲੋ ਜਿਹੀ ਵਾਲੀ ਹਵਾ ਦੇਈ ਜਾਂਦਾ।
ਹੂੰ
ਤੇ ਇਹ ਇਹ ਕਹਿੰਦੇ ਵੀ ਇਹਦੇ 'ਚ ਇਹ ਪਚਵੰਜਾ ਡਿਗਰੀ ਤੱਕ ਉਹਨੇ ਕਹਿੰਦਾ ਸੀ ਬਈ ਹਨਾ ਵੀ ਪਚਵੰਜਾ ਡਿਗਰੀ ਤੱਕ ਇਹ ਪੂਰਾ ਵਧੀਆ ਮਤਲਬ ਚੱਲੂਗਾ, ਬੰਦ ਨਹੀਂ ਹੁੰਦਾ।
ਹੂੰ ਪਚਪਨ ਹਾਂਜੀ, ਮੈਂ ਉਹ ਦੂਜੇ ਕਹਿ ਰਹੇ ਸੀ ਵੀ ਇਹ ਤਾਂ ਪਚਵੰਜਾ ਤੇ ਆ ਕੇ ਤਾਂ ਕਈ ਵਾਰ ਬੰਦ ਹੀ ਹੋ ਜਾਂਦੇ ਨੇ, ਵੀ ਤੁਸੀਂ ਦੁਬਾਰਾ ਵੀ ਚੇਂਜ ਕਰ ਸਕਦੇ ਹੋ, ਅਲੱਗ-ਅਲੱਗ ਦੱਸੀ ਜਾਂਦੇ ਸੀਗੇ।
ਹੂੰ ਹੂੰ ਇਹ ਦੋਸਤੋ ਉਹ ਜਰਨਲ ਵਾਲਾ ਜਿਹੜਾ ਆਪਾਂ ਪਤਾ ਕਰਿਆ ਸੀ ਉਹ ਦੋ ਟਨ ਦਾ ਉਹ ਜਰਨਲ ਦਾ ਸੀਗਾ ਤਿਹੱਤਰ ਹਜ਼ਾਰ ਦਾ ਰਮਨ ਹਨਾ, ਤਿਹੱਤਰ ਹਜ਼ਾਰ ਦਾ ਸੀ, ਉਹਦੀ ਫਿਟਿੰਗ ਵਗੈਰਾ ਸਾਰਾ ਕੁਝ ਵਿੱਚ ਹੀ ਸੀਗਾ ਤਿਹੱਤਰ ਹਜ਼ਾਰ ਦੇ, ਦੋ ਟਨ ਵਾਲਾ ਸੀਗਾ ਜਿਹੜਾ ਥ੍ਰੀ ਸਟਾਰ, ਤੇ ਇਕੱਲਾ ਸਟੈਂਡ ਲੈਣਾ ਪੈਣਾ ਸੀ।
ਸੋ ਉਹ ਚੀਜ਼ਾਂ ਹੂੰ ਹਾਂਜੀ ਕਹਿ ਰਹੇ ਸੀ।
ਇਹ ਦੋਸਤੋ ਆਪਾਂ ਨੂੰ ਪਿਆ ਰਮਨ ਸੱਤਰ ਪੰਜ ਸੌ ਦਾ ਹਨਾ, ਮਤਲਬ ਕੱਲਾ ਏਸੀ ਏਸੀ ਇਹ ਸੱਤਰ ਪੰਜ ਸੌ ਦਾ ਪਿਆ।
ਹੂੰ
ਤੇ ਜਿਹੜਾ ਇਹਦਾ
ਵਾਇਰ ਹੋ ਗਈ ਜੀ,
ਤਾਰ ਪਾਈਪ ਹੋ ਗਈ ਕਾਪਰ ਵਾਲੀ ਤੇ ਸਟੈਂਡ ਹੋ ਗਿਆ, ਉਹ ਸਟੇਬਲਾਈਜ਼ਰ, ਉਹ ਉਹ ਚੀਜ਼ਾਂ ਬਾਹਰ ਲੈਣੀਆਂ ਪੈਂਦੀਆਂ ਅਲੱਗ ਤੋਂ।
ਸਟੈਂਡ ਹੋ ਗਿਆ ਜੀ, ਉਹ ਅਲੱਗ। ਹਾਂਜੀ। ਹੂੰ
ਮਤਲਬ ਅੱਸੀ ਉੱਸੀ ਦੇ ਘਰਾਂ 'ਚ ਪੈ ਜਾਂਦਾ ਦੋਸਤੋ ਸਟੈਬਲਾਈਜ਼ਰ ਵਗੈਰਾ ਲਾ ਕੇ। ਤੇ ਉਹ ਜਰਨਲ ਵਾਲਾ ਵੀ ਇੰਨੇ ਕੁ ਦੀ ਪੈਂਦਾ, ਉਹ ਦੋ ਚਾਰ ਹਜ਼ਾਰ ਘੱਟ ਪੈ ਜਾਂਦਾ ਬਸ, ਉਹਤੇ ਇਕੱਲਾ ਸਟੈਬਲਾਈਜ਼ਰ ਹੀ ਲਾਉਣਾ ਪੈਂਦਾ ਤੇ ਦੂਜਾ ਸਮਾਨ ਉਹਦੇ ਨਾਲ ਹੀ ਹੁੰਦਾ।
ਹੂੰ
ਬਾਕੀ ਦੋਸਤੋ ਇਹ ਜਿਹੜਾ ਆਹ ਬਾ ਅੰਦਰਲੀ ਯੂਨਿਟ ਹੈ ਥ੍ਰੀ ਸਟਾਰ 'ਚ ਆ, ਤੇ ਅੰਦਰਲੀ ਯੂਨਿਟ ਇਹ ਹੈਗੀ ਚਾਰ ਫੁੱਟ ਦੀ। ਤੇ ਆਪਣੇ ਆਹ ਜਗ੍ਹਾ ਐਵੇਂ ਛੱਡੀ ਹੋਈ ਅੰਡਰਗਰਾਉਂਡ ਵਧੀਆ, ਮਤਲਬ ਇਕੱਲਾ ਏਸੀ ਦਿਖੂਗਾ, ਤਾਰ ਤੂਰ ਕੱਢੀ ਹੋਈ ਹੈ ਸਾਰੀ।
ਹੂੰ
ਤੇ ਹਾਲ ਆਪਣਾ ਕਾਫੀ ਵੱਡਾ ਹਨਾ, ਐਡੇ ਹਾਲ ਨੂੰ ਮਤਲਬ ਠੰਡਾ ਕਰਨ ਲਈ ਫਿਰ ਏਸੀ ਵੀ ਥੋੜ੍ਹਾ ਜਿਹਾ ਤਕੜਾ ਹੀ ਚਾਹੀਦਾ। ਪਹਿਲਾਂ ਅਸੀਂ ਵਨ ਪੁਆਇੰਟ ਸਿਕਸ ਟਨ ਵਾਲਾ ਲੈਂਦੇ ਸੀਗੇ।
ਹਾਂਜੀ, ਫਿਰ ਉਹ ਕਹਿ ਰਹੇ ਸੀ, ਕਹਿੰਦੇ ਤੁਸੀਂ ਪੈਸੇ ਵੀ ਲਾਓਗੇ ਤੇ ਬਾਅਦ ਚ ਪਛਤਾਓਗੇ।
ਹਾਂ,
ਸੋ ਸਾਨੂੰ ਵੀ ਐਵੇਂ ਲੱਗ ਰਿਹਾ ਸੀ ਵੀ ਕਿਤੇ ਪਿਛਲੀ ਵਾਰ ਵਾਂਗੂ ਪੈਸੇ ਵੀ ਲਾਈਏ ਤੇ ਪਛਤਾਈਏ ਵੀ। ਮੈਂ ਕਿਹਾ ਚਲੋ ਹੁਣ ਤਾਂ ਥੋੜ੍ਹੇ ਜਿਹੇ ਪੈਸਿਆਂ ਦਾ ਫਰਕ ਪੈਂਦਾ, ਫਿਰ ਮਾੜੇ ਹਿਸਾਬ ਜਿਹੇ ਦੀ ਲੈ ਲਏ, ਕਿਉਂਕਿ ਹੁਣ ਐਵੇਂ ਆ ਵੀ ਇਹਨੂੰ ਆਪਾਂ ਲਾ ਕੇ ਕੂਲਿੰਗ ਜਿਹੀ ਆ ਗਈ, ਮੁੜ ਕੇ ਆਪਾਂ ਬੰਦ ਕਰ ਦੇਣਾ, ਮੁੜ ਕੇ ਜਿਵੇਂ ਵੀਡੀਓ ਵੂਡੀਓ ਸ਼ੂਟ ਕਰਨੀ ਉਹ ਕਰ ਲਈ। ਕਿਉਂਕਿ ਜਦੋਂ ਕੋਈ ਵੀ ਚੀਜ਼ ਚੱਲਦੀ ਉਹ ਤਾਂ ਵੈਸੇ ਤਾਂ ਇਹ ਕਹਿ ਸਕਦੇ ਵੀ ਨੋਇਸ ਫਰੀ ਕਹਿੰਦੇ ਸੀਗੇ ਵੀ ਆਵਾਜ਼ ਵੀ ਬਹੁਤ ਘੱਟ ਕਰਦਾ ਗਾ। ਹੁਣ ਪੱਖਾ ਤਾਂ ਹੁਣ ਆਪਾਂ ਇੱਥੇ ਲਾ ਨਹੀਂ ਸਕਦੇ ਜੀ, ਕਿਉਂਕਿ ਫਿਰ ਤਾਂ ਪ੍ਰੋਪਰ ਆਵਾਜ਼ ਹੀ ਨਹੀਂ ਆਉਂਦੀ, ਸਮਝ ਹੀ ਨਹੀਂ ਆਉਂਦਾ ਵੀ ਕੀ ਬੋਲ ਰਹੇ ਆ।
ਆਵਾਜ਼ ਵੀ ਘੱਟ ਕਰਦਾ।
ਸੋ ਗਰਮੀ ਤਾਂ ਮਰਨਾ ਪੈਂਦਾ। ਹੁਣ ਵੀ ਬਹੁਤ ਦਿਨ ਹੋ ਗਏ ਸੀਗੇ, ਮਤਲਬ ਵੀ ਜਦੋਂ ਗਰਮੀ ਜੀ ਆਉਂਦੀ ਐਂ ਲੱਗਦਾ ਵੀ ਹਾਏ ਛੱਡੋ ਪਰੇ, ਫੇਰ ਬਣਾ ਲਾਂਗੇ ਵੀਡੀਓ। ਰਾਤ ਰੂਤ ਨਹੀਂ ਬਣਾਉਂਦੇ ਸੀ ਇੱਕ ਅੱਧੀ, ਸੋ ਪ੍ਰੋਪਰ ਬਣਦੀਆਂ ਹੀ ਨਹੀਂ ਸੀ। ਪਹਿਲਾਂ ਮਿਸਤਰੀ ਲੱਗੇ ਸੀ ਜੀ, ਉਹਨਾਂ 'ਚ ਉਲਝੇ ਰਹਿੰਦੇ ਸੀ। ਰਾਤ ਨੂੰ ਐਂ ਹੁੰਦਾ ਸੀ ਵੀ ਚਲੋ ਸੌਂ ਜਾਈਏ, ਕਿਉਂਕਿ ਦਿਨੇ ਤਾਂ ਸਾਰਾ ਦਿਨ ਐਂ ਹੀ ਲੰਘ ਜਾਂਦਾ ਸੀਗਾ। ਸੋ ਰਾਤ ਨੂੰ ਥੋੜ੍ਹੀ ਠੰਡ ਤਾਂ ਹੋ ਜਾਂਦੀ, ਪਰ ਨੀਂਦ ਦਾ ਵਧੀਆ ਜੀ, ਨੀਂਦ ਆਉਂਦੀ ਹੈਗੀ। ਸੋ ਐਂ ਹੁੰਦਾ ਵੀ ਚਲੋ ਦੁਪਹਿਰੀ ਬਣਾਈ ਜਾਵੇ।
ਹੂੰ
ਤੇ ਫਿਰ ਉਹਦਾ ਕਰਕੇ ਜੀ ਆਹ ਬਹੁਤ ਮੱਥਾ ਮਾਰ ਕੇ ਆਪਾਂ ਲੈ ਕੇ ਆਂਦਾ, ਹਰੇਕ ਚੀਜ਼ ਪੁੱਛ ਕੇ ਵੀ ਕਿਹੜੀ ਚੀਜ਼ ਜ਼ਿਆਦਾ ਵਧੀਆ ਹੈਗੀ।
ਮਤਲਬ ਅੱਜ ਰਮਣੇ ਵਰਗੇ ਅੱਕ ਗਏ ਦੋਸਤੋ, ਰਮਨ ਤੇ ਡੈਵੀ ਇਹ ਕਹਿਣ ਚੱਲ ਚੱਲੀਏ ਸ਼ਹੀਦ ਨੇ ਲੈ ਤੂੰ ਨਵੇੜ। ਮੈਂ ਕਿਹਾ ਆਪਣੇ ਨਾਲ ਪਹਿਲਾਂ ਹੋ ਗਈ, ਹੁਣ ਨਹੀਂ ਆਪਾਂ ਉਹ ਗਲਤੀ ਕਰਨੀ, ਤੇ ਆਪਾਂ ਵਧੀਆ ਰਿਸਰਚ ਕਰਕੇ, ਪੂਰਾ ਸਰਚ ਕਰਕੇ ਫੇਰ ਹੀ ਲਵਾਂਗੇ।
ਹੂੰ
ਤੇ ਇਹਦੇ ਚ ਰਮਣੇ ਉਹ ਵੀ ਆ, ਕਹਿੰਦੇ ਸੀ ਉਹ ਬਈ ਦੱਸਦੇ ਸੀ ਵੀ ਹਵਾ ਨੂੰ ਵੀ ਸਾਫ਼ ਕਰਦਾ ਨਾ ਇਹ।
ਹਾਂਜੀ, ਜਿਵੇਂ ਕਹਿੰਦੇ ਸੀ ਬੈਕਟੀਰੀਆ ਵਗੈਰਾ ਉਹਨਾਂ ਨੂੰ ਕਲੀਨ ਕਰਦਾ ਗਾ ਵੀ।
ਹੂੰ ਹੂੰ
ਜਿਵੇਂ ਹੁਣ ਕਈ ਵਾਰ ਹੋਰ ਹੀ ਨਹੀਂ ਆਉਣ ਲੱਗ ਜਾਂਦੀ ਜਿਵੇਂ ਏਸੀ ਚੱਲ ਰਿਹਾ ਹੈਗਾ,
ਸਫੋਕੇਸ਼ਨ ਜੀ ਹੋ ਰਹੀ, ਸਮੈਲ ਜਿਹੀ ਆਉਣ ਲੱਗ ਜਾਂਦੀ ਆ।
ਹੂੰ ਸਮੈਲ ਜੀ, ਉਹ ਚੀਜ਼ ਨਹੀਂ ਹੋਊਗੀ। ਸੋ ਲੱਗੇ ਤਾਂ ਪਤਾ ਲੱਗੂ ਜੀ, ਹਜੇ ਕਿਹੜਾ ਆਪਾਂ ਇਹਨੂੰ ਦੇਖਿਆ।
ਹੂੰ
ਵੈਸੇ ਜਿਹੜੇ ਹਿਸਾਬ ਨਾਲ ਉਹ ਕਹਿ ਰਹੇ ਸੀ ਉਸ ਹਿਸਾਬ ਨਾਲ ਤਾਂ ਖੁਸ਼ੀ ਜਿਹੀ ਹੋ ਰਹੀ ਹੈ ਵੀ ਚਲੋ ਵਧੀਆ ਹੀ ਲਿਆ ਗਾ।
ਹਾਂ
ਪਰ ਚੀਜ਼ ਕਹਿੰਦੇ ਹੁੰਦੇ ਵੀ ਵਰਤੇ ਤੇ ਪਤਾ ਲੱਗਦਾ ਵੀ ਕਿਹੋ ਜਿਹੀ ਨਿਕਲਦੀ ਹੈਗੀ।
ਹਾਂਜੀ, ਤੇ ਆ ਲਓ ਦੋਸਤੋ, ਆ ਏਸੀ ਆ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਜਿਹੜੇ ਜਿਹੜੇ ਭਰਾਵਾਂ ਨੂੰ ਜਾਣਕਾਰੀ ਨੌਲੇਜ ਹੈਗੀ ਆ ਵੀ ਇਹ ਕਿਵੇਂ ਆ, ਤੇ ਡਰਾਈਵ ਨਾ ਵੀਰ ਬਣ ਕੇ ਕਮੈਂਟ ਕਰਕੇ ਹੈ ਅੱਸੀ ਹਜ਼ਾਰ ਰੁਪਏ ਵਾਂਗੂ ਲੱਗ ਗਿਆ। ਤੇ ਤੁਸੀਂ ਦੱਸੋ ਕਮੈਂਟ ਕਰਕੇ ਵੀ ਕਿਵੇਂ ਆ, ਵਧੀਆ ਏਸੀ ਜਿਹੜੇ ਭਰਾਵਾਂ ਦੇ ਇਹ ਲੱਗਿਆ ਹੋਇਆ ਹਨਾ।
ਹਾਂਜੀ, ਕਿਉਂਕਿ ਵਾਹਿਗੁਰੂ ਦੀ ਕਿਰਪਾ ਨਾਲ ਇੱਧਰ ਆਪਣਾ ਸਾਰਾ ਸਟੂਡੀਓ ਕੰਪਲੀਟ ਹੋ ਗਿਆ।
ਤੇ ਬਾਕੀ ਦੋਸਤੋ ਹੁਣ ਆਪਣਾ
ਥੋੜ੍ਹੀਆਂ ਥੋੜ੍ਹੀਆਂ ਜਿਹੜੀਆਂ ਚੀਜ਼ਾਂ ਜੀ ਹੌਲੀ ਹੌਲੀ ਬਣੀਆਂ ਜਾਣਗੀਆਂ। ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ, ਸਪੋਰਟ ਕਰੋ। ਜਿਨ੍ਹਾਂ ਨੇ ਹਜੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਫੋਲੋ ਨਹੀਂ ਕੀਤਾ, ਉਹ ਫੋਲੋ ਵੀ ਕਰ ਲਿਓ ਜੀ, ਤੇ ਹਰੇਕ ਵੀਡੀਓ ਨੂੰ ਤੁਸੀਂ ਦੇਖਿਆ ਕਰੋ ਜੀ, ਪਿਆਰ ਦਿਆ ਕਰੋ।
ਫੋਲੋ ਨਹੀਂ। ਹੂੰ।
ਸੋ ਬਹੁਤ ਬਹੁਤ ਧੰਨਵਾਦ ਜੀ।